ਸੌਣ ਤੋਂ ਪਹਿਲਾਂ ਮੋਬਾਈਲ, ਸੌਂ ਕੇ ਉੱਠੇ ਫੇਰ ਮੋਬਾਈਲ, ਰੋਟੀ ਖਾਂਦੇ ਮੋਬਾਈਲ, ਬਾਥਰੂਮ ਦੇ ਵਿੱਚ ਵੀ ਮੋਬਾਈਲ, ਪੜ੍ਹਾਈ ਕਰਦੇ ਮੋਬਾਈਲ, ਟੀਵੀ ਦੇਖਦੇ ਵੀ ਮੋਬਾਈਲ, ਪਾਠ ਕਰਦੇ ਵੀ ਮੋਬਾਈਲ। ਸੱਚੀ ਦੱਸੋ ਕਿ ਇਹ ਤੁਹਾਡੇ ਨਾਲ ਨਹੀਂ ਹੋ ਰਿਹਾ? ਇਹ ਹੈ 21ਵੀਂ ਸਦੀ ਦਾ ਨਵਾਂ ਨਸ਼ਾ, ਮੋਬਾਈਲ ਸਕਰੀਨ ਦਾ ਨਸ਼ਾ। ਤੇ ਇਸ ਨਸ਼ੇ ਦੇ ਸਭ ਤੋਂ ਵੱਧ ਸ਼ਿਕਾਰ ਕੌਣ ਨੇ? ਤੁਹਾਡੇ ਤੇ ਮੇਰੇ, ਸਾਡੇ ਸਭ ਦੇ ਘਰਾਂ 'ਚ ਨਿੱਕੇ ਨਿੱਕੇ ਬੱਚੇ। ਸਾਡੇ ਘਰ ਦਾ ਨਿੱਕਾ ਬੱਚਾ ਜਿਹੜਾ ਰੋਟੀ ਖਾਂਦੇ ਵੀ ਮੋਬਾਈਲ ਮੰਗਦਾ ਹੈ, ਡਾਇਪਰ ਬਦਲਦੇ ਵੀ ਮੋਬਾਈਲ, ਸਕੂਲੋਂ ਆਇਆ ਵਰਦੀ ਲਾਉਣ ਤੋਂ ਪਹਿਲਾਂ ਮੋਬਾਈਲ। ਕਦੇ ਸੋਚਿਆ ਇਹ ਸਿਰਫ ਮੋਬਾਈਲ ਨਹੀਂ, ਇਹ ਉਹਦੇ ਵਾਸਤੇ ਨਸ਼ਾ ਬਣ ਰਿਹਾ? ਆਈਫੋਨ, ਆਈਪੈਡ ਤੇ ਆਈਪੋਡ ਦੇ ਬਾਨੀ ਸਟੀਵ ਜੌਬਸ ਦਾ ਨਾਮ ਤਾਂ ਸੁਣਿਆ ਹੀ ਹੋਣਾ ਸਾਰਿਆਂ ਨੇ। ਜਦੋਂ 2010 ਦੇ ਵਿੱਚ ਆਈਪੈਡ ਨੂੰ ਮਾਰਕੀਟ ਦੇ ਵਿੱਚ ਲਾਂਚ ਕੀਤਾ ਗਿਆ ਸੀ ਤਾਂ ਨਿਊਯਾਰਕ ਦੇ ਪ੍ਰਸਿੱਧ ਪੱਤਰਕਾਰ ਨਿਕ ਬਿਲਟਨ ਨੇ ਸਹਿਜ ਮਤੇ ਹੀ ਸਟੀਵ ਜੌਬਸ ਨੂੰ ਪੁੱਛਿਆ ਕਿ ਤੁਹਾਡੇ ਬੱਚੇ ਤਾਂ ਆਈਪੈਡ ਨੂੰ ਬਹੁਤ ਪਸੰਦ ਕਰਦੇ ਹੋਣਗੇ। ਜੌਬਸ ਦਾ ਜਵਾਬ ਸੁਣ ਕੇ ਬਿਲਟਨ ਹੈਰਾਨ ਰਹਿ ਗਿਆ। ਜੌਬਸ ਕਹਿੰਦਾ ਕਿ ਉਹਨਾਂ ਨੇ ਆਈਪੈਡ ਨਹੀਂ ਦੇਖਿਆ, ਅਸੀਂ ਆਪਣੇ ਬੱਚਿਆਂ ਨੂੰ ਟੈਕਨੋਲੋਜੀ ਵਰਤਣ ਤੋਂ ਵਰਜਦੇ ਹਾਂ। ਸਟੀਵ ਜੌਬਸ ਵਰਗੇ ਅਨੇਕਾਂ ਹੀ ਟੈਕਨੋਕਰੇਟ ਆਪਣੇ ਬੱਚਿਆਂ ਨੂੰ ਸੈਨ ਫਰਾਂਸਿਸਕੋ ਦੇ ਬੇ ਏਰੀਆ 'ਚ ਅਜਿਹੇ ਸਕੂਲਾਂ 'ਚ ਭੇਜਦੇ ਆ ਜਿੱਥੇ ਟੈਕਨੋਲੋਜੀ ਵਰਤਣ ਤੇ ਪਾਬੰਦੀ ਹੈ। ਸਾਨੂੰ ਟੈਕਨੋਲੋਜੀ ਮਗਰ ਲਾ ਕੇ ਆਪ ਕਿਉਂ ਬਚਦੇ ਇਹ? ਆਪਣੇ ਬੱਚਿਆਂ ਨੂੰ ਕਿਉਂ ਨਹੀਂ ਵਰਤਣ ਦਿੰਦੇ ਇਹ ਚੀਜ਼ਾਂ? ਕਿਉਂਕਿ ਉਹ ਜਾਣਦੇ ਨੇ ਕਿ ਇਹ ਚੀਜ਼ਾਂ ਬੱਚਿਆਂ ਨੂੰ ਖਾ ਜਾਂਦੀਆਂ। ਦੁਨੀਆ ਨੂੰ ਆਈਫੋਨ ਵੇਚਣ ਵਾਲਾ ਆਪਣੇ ਬੱਚਿਆਂ ਨੂੰ ਬਚਾਉਂਦਾ ਸੀ ਤੇ ਅਸੀਂ ਮਾਵਾਂ ਘਰ ਦਾ ਕੰਮ ਕਰਨ ਮਾਰੇ ਨਿਆਣੇ ਨੂੰ ਮੋਬਾਈਲ ਫੜਾ ਦਿੰਦੀਆਂ, ਕਈ ਤਾਂ ਨਿਆਣੇ ਨੂੰ ਸਾਂਭਣ ਖਣੋਂ ਹੀ ਮੋਬਾਈਲ ਦੇ ਆਰੇ ਲਾ ਰੱਖਦੀਆਂ। ਅਸੀਂ ਆਪਣੇ ਹੀ ਬੱਚਿਆਂ ਨੂੰ ਇਸ ਅੱਗ 'ਚ ਸੁੱਟ ਰਹੇ ਹਾਂ, ਕਿਉਂ? ਕਦੇ ਸੋਚਿਆ? ਇਹ ਹੈ ਨਿਕੋਲਸ ਕਡਾਰਸ, ਜਿਹੜਾ ਕਿ ਇੱਕ ਐਡਿਕਸ਼ਨ ਮਾਹਿਰ ਹੈ, ਲੇਖਕ ਹੈ, ਬੜੀ ਪਹੁੰਚੀ ਹੋਈ ਚੀਜ਼ ਹੈ। ਇਹ ਕਹਿੰਦਾ ਵੀ ਸਕਰੀਨ ਦੇਖਣੀ ਸਮਝੋ ਨਸ਼ੇ ਵਾਂਗ ਹੈ। ਸਕਰੀਨ ਚਾਹੇ ਮੋਬਾਈਲ ਦੀ ਹੈ ਚਾਹੇ ਟੀਵੀ ਦੀ, ਇਹ ਨਸ਼ਾ ਹੈ। ਕਡਾਰਸ ਮੁਤਾਬਕ ਜ਼ਿਆਦਾ ਸਕਰੀਨ ਦੇਖਣ ਨਾਲ ਨਿਆਣੇ ਦਾ ਵਿਕਾਸ ਰੁਕ ਜਾਂਦਾ ਹੈ, ਉਹਦੇ ਦਿਮਾਗ 'ਚ ਡੋਪਾਮਾਈਨ ਦਾ ਲੈਵਲ ਵੱਧ ਜਾਂਦਾ ਹੈ। ਹੁਣ ਇਹ ਡੋਪਾਮਾਈਨ ਕੀ ਹੈ? ਪੜ੍ਹੇ ਲਿਖੇ ਜਾਣਦੇ ਹੋਣੇ, ਜਿਨ੍ਹਾਂ ਨੂੰ ਨਹੀਂ ਪਤਾ ਤਾਂ ਸਿੱਧੇ ਸ਼ਬਦਾਂ 'ਚ ਡੋਪਾਮਾਈਨ ਇੱਕ ਨਿਊਰੋ ਟਰਾਂਸਮੀਟਰ ਹੈ। ਮਤਲਬ ਇਹ ਸਾਡੇ ਦਿਮਾਗ ਦਾ ਖੁਸ਼ੀ ਦਾ ਬਟਨ ਹੈ। ਜਦੋਂ ਤੁਸੀਂ ਕੁਝ ਚੰਗਾ ਕਰਦੇ ਹੋ, ਦਿਮਾਗ ਖੁਸ਼ੀ ਦਾ ਸਿਗਨਲ ਦਿੰਦਾ ਹੈ। ਪਰ ਜਦੋਂ ਇਹ ਬਟਨ ਬੇਵਕਤ ਤੇ ਜ਼ਿਆਦਾ ਦੱਬਣ ਲੱਗ ਪਵੇ, ਦਿਮਾਗ ਉਸ ਚੀਜ਼ ਦਾ ਗੁਲਾਮ ਬਣ ਜਾਂਦਾ ਹੈ, ਜਿਵੇਂ ਉਹਨੂੰ ਆਦਤ ਪੈ ਜਾਂਦੀ ਹੈ। ਫੋਰ ਐਗਜ਼ਾਮਪਲ, ਨਸ਼ੇੜੀ ਨੂੰ ਜਿਵੇਂ ਚਿੱਟੇ ਦੀ ਤੋੜ ਲੱਗਦੀ ਹੈ, ਉਹੀ ਹਾਲ ਹੋ ਜਾਂਦਾ ਹੈ ਮੋਬਾਈਲ ਦਾ। ਬੱਚੇ ਨੂੰ ਫੋਨ ਨਾ ਮਿਲੇ, ਉਹ ਚਿੜਚਿੜਾ ਹੋ ਜਾਂਦਾ ਹੈ, ਉਹਨੂੰ ਗੁੱਸਾ ਆਉਂਦਾ ਹੈ, ਉਹ ਖਿਝਦਾ ਹੈ। ਇੱਕ ਖੋਜ ਮੁਤਾਬਕ ਬੰਦਾ ਆਪਣੇ ਫੋਨ ਨੂੰ ਅੰਦਾਜ਼ਨ ਹਰ 12 ਮਿੰਟ ਬਾਅਦ ਚੈੱਕ ਕਰਦਾ ਹੈ। ਇਹ ਖੋਜ ਯੂਕੇ ਵਿੱਚ ਹੋਈ ਸੀ 2018 ਚ। ਭਾਰਤ ਵਿੱਚ ਤਾਂ ਲੱਗਦਾ ਆਪਾਂ ਮਿੰਟ ਮਿੰਟ ਬਾਅਦ ਹੀ ਫੋਨ ਨੂੰ ਦੇਖਦੇ ਹਾਂ। ਤੁਸੀਂ ਭਲਾ 10 ਮਿੰਟ ਫੋਨ ਪਾਸੇ ਰੱਖ ਸਕਦੇ ਆ? ਕਮੈਂਟ ਵਿੱਚ ਦੱਸਿਓ। ਬੱਚਿਆਂ ਦੇ ਮਾਹਰ ਡਾਕਟਰ ਗ੍ਰਾਂਟ ਮੈਕਡੂਗਲ ਦਾ ਮੰਨਣਾ ਹੈ ਕਿ ਜ਼ਿਆਦਾ ਸਕਰੀਨ ਦੇਖਣੀ ਬੱਚਿਆਂ ਲਈ ਬਹੁਤ ਹਾਨੀਕਾਰਕ ਹੈ। ਉਹਨਾਂ ਕਿਹਾ ਕਿ ਉਹਨਾਂ ਕੋਲ ਅਜਿਹੇ ਬੱਚੇ ਬਹੁਤ ਆਉਂਦੇ ਆ ਜੋ ਜ਼ਿਆਦਾ ਸਕਰੀਨ ਦੇਖਣ ਕਰਕੇ ਮੋਟਾਪੇ ਦਾ ਸ਼ਿਕਾਰ ਹੋ ਜਾਂਦੇ ਆ। ਇਸ ਤੋਂ ਬਿਨਾਂ ਏਮਸ ਦਿੱਲੀ ਨੇ ਰਿਪੋਰਟ ਪੇਸ਼ ਕੀਤੀ ਸੀ ਕਿ ਮੋਬਾਈਲ ਕਰਕੇ ਬੱਚਿਆਂ 'ਚ ਮਿਓਪੀਆ ਨਾਮ ਦੀ ਬਿਮਾਰੀ ਵੱਧ ਰਹੀ ਹੈ। ਮਿਓਪੀਆ ਮਤਲਬ ਲਾਗਿਓਂ ਦੇਖਣ ਵਾਲੀ ਨਜ਼ਰ ਘਟ ਜਾਂਦੀ ਹੈ। 90 ਦੇ ਦਹਾਕੇ ਦੇ ਜੰਮਿਆਂ ਨੂੰ ਪਤਾ ਹੋਣਾ ਵੀ ਜਦੋਂ ਮੋਬਾਈਲ ਨਵਾਂ-ਨਵਾਂ ਆਪਣੇ ਹੱਥ 'ਚ ਆਇਆ ਸੀ ਤਾਂ ਆਪਣੇ ਚੋਂ ਬਹੁਤੇ 10ਵੀਂ 12ਵੀਂ ਚ ਪੜ੍ਹਦੇ ਸੀ, ਉਦੋਂ ਨਵਾਂ ਨਵਾਂ ਮੋਬਾਈਲ ਹੱਥ ਆਇਆ ਤੇ Airtel ਦਾ ਨੈਟ ਪੈਕ ਆਉਂਦਾ ਸੀ NOP, ਜਿਹੜਾ 5 ਰੁਪਏ ਦਾ ਰੀਚਾਰਜ ਕਰਕੇ ਆਪਾਂ ਚਲਾਉਂਦੇ ਸੀ। ਉਦੋਂ ਘਰਦਿਆਂ ਨੇ ਆਪਾਂ ਨੂੰ ਟੋਕਣਾ ਵੀ ਸਾਰਾ ਦਿਨ ਮੋਬਾਈਲ 'ਚ ਹੀ ਵੜੇ ਰਹਿੰਦੇ ਆ। ਹੁਣ ਜੰਮਦੇ ਨਿਆਣੇ ਦੇ ਹੱਥ 'ਚ ਮੋਬਾਈਲ ਆ ਤੇ ਸਕਰੀਨ ਤੇ ਉਂਗਲਾਂ ਮਾਰਨ ਲੱਗ ਪੈਂਦੇ ਆ ਜੰਮਦੇ ਸਾਰ। ਆ ਹੁਣ ਕਰੋਨਾ ਤੋਂ ਮਗਰੋਂ ਜੰਮਿਆਂ ਨੂੰ ਤਾਂ ਸਾਰੇ ਕਹੀ ਜਾਂਦੇ ਆ ਵੀ ਇਹ ਤਾਂ ਕੰਪਿਊਟਰ ਹੀ ਜੰਮੇ ਆ ਸਾਰੇ। ਜਿਵੇਂ ਨਿਆਣੇ ਦੇ ਕੋਲ ਹੋਰ ਨਿਆਣਾ ਨਾ ਹੋਵੇ, ਆਸ-ਪਾਸ ਗਵਾਂਢ 'ਚ ਹੋਰ ਨਿਆਣਿਆਂ ਨਾਲ ਉਹਦਾ ਮੇਲ-ਜੋਲ ਨਾ ਹੋਵੇ, ਉਹ ਵਿਚਰੇ ਨਾ, ਤਾਂ ਉਹਦਾ ਸਰੀਰਕ ਵਿਕਾਸ ਰੁਕ ਜਾਂਦਾ ਹੈ, ਉਹ ਬੋਲਣਾ ਜਲਦੀ ਨਹੀਂ ਸਿੱਖ ਸਕਦਾ। ਇਸੇ ਤਰ੍ਹਾਂ ਡਾਕਟਰ ਕਹਿੰਦੇ ਨੇ ਕਿ ਬੱਚਿਆਂ ਸਾਹਮਣੇ ਮੋਬਾਈਲ ਨਾ ਖੁਦ ਦੇਖੋ ਤੇ ਨਾ ਉਹਨਾਂ ਨੂੰ ਦੇਖਣ ਦਿਓ, ਸਗੋਂ ਆਪਣੇ ਬੱਚਿਆਂ ਨਾਲ ਖੇਡੋ। ਇੱਕ ਮਹੀਨੇ ਨਿਆਣਿਆਂ ਨਾਲ ਰਹੋ, ਮੋਬਾਈਲ ਦੂਰ ਰੱਖੋ, ਤਾਂ ਤੁਸੀਂ ਉਹਨਾਂ ਦੇ ਵਿਹਾਰ ਦੇ ਵਿੱਚ ਤਬਦੀਲੀ ਵੇਖੋਗੇ। ਵਿਨੀਪੈਗ ਰੀਜਨਲ ਹੈਲਥ ਅਥਾਰਟੀ ਦੇ ਮਾਹਰਾਂ ਦਾ ਵੀ ਮੰਨਣਾ ਹੈ ਕਿ ਜ਼ਿਆਦਾ ਸਕਰੀਨ ਜਿਹੜੇ ਬੱਚੇ ਦੇਖਦੇ ਨੇ, ਮੋਬਾਈਲ ਦੇਖਦੇ ਨੇ, ਉਹਨਾਂ ਨੂੰ ਹੋਰ ਤਾਂ ਕਈ ਬਿਮਾਰੀਆਂ ਲੱਗਦੀਆਂ ਨੇ, ਨਾਲ ਦੀ ਨਾਲ ਬੱਚੇ ਨੂੰ ਸੁਸਾਇਟੀ ਵਿੱਚ ਵਿਚਰਨਾ ਨਹੀਂ ਆਉਂਦਾ, ਮੁਸ਼ਕਲਾਂ ਨੂੰ ਹੱਲ ਕਰਨ ਦੀ ਉਹਨਾਂ ਦੀ ਸਮਰੱਥਾ ਜਿਹੜੀ ਹੈ, ਪ੍ਰੋਬਲਮ ਸੋਲਵਿੰਗ ਜਿਹੜੀ ਸਕਿੱਲ ਹੈ, ਉਹ ਨਹੀਂ ਉਹਨਾਂ ਵਿੱਚ ਆਉਂਦੀ। ਇੱਕਦਮ ਗੁੱਸਾ ਆਉਂਦਾ ਹੈ ਉਹਨਾਂ ਨੂੰ, ਮੂਡ ਸਵਿੰਗ ਹੁੰਦਾ ਹੈ, ਹੋਰ ਵੀ ਅਜਿਹੀਆਂ ਕਈ ਅਲਾਮਤਾਂ ਉਹਨਾਂ ਨੂੰ ਚਿੰਬੜ ਜਾਂਦੀਆਂ। ਹੁਣ ਕਰਨਾ ਕੀ ਆ ਤੁਸੀਂ? ਕੁਝ ਨੁਕਤੇ ਦੱਸਣ ਲੱਗਾ ਜਿਹੜੇ ਵਰਤ ਕੇ ਤੁਸੀਂ ਬੱਚੇ ਦਾ ਤੇ ਨਾਲ ਦੀ ਨਾਲ ਆਪਣਾ ਵੀ ਸਕਰੀਨ ਟਾਈਮ ਘਟਾ ਸਕਦੇ ਹੋ। ਕੰਮ ਚਾਹੇ ਔਖਾ ਹੈ ਪਰ ਹੈ ਫਾਇਦੇਮੰਦ, ਤੇ ਤੁਹਾਡੇ ਬੱਚੇ ਦੇ ਭਵਿੱਖ ਨੂੰ ਗਰਕ ਕਰਨ ਨਾਲੋਂ ਇਹ ਨੁਕਤੇ ਅਪਲਾਈ ਕਰਨੇ ਸੌਖੇ ਹੋਣਗੇ। ਪਹਿਲੀ ਗੱਲ ਕਿ ਬੱਚੇ ਲਈ ਤੁਸੀਂ ਖੁਦ ਰੋਲ ਮਾਡਲ ਬਣੋ। ਮਾਂ ਤੇ ਪਿਓ ਦੋਵੇਂ ਇਹ ਕੰਮ ਕਰ ਸਕਦੇ ਆ। ਇਹ ਹੈ ਤਾਂ ਔਖਾ ਕੰਮ, ਪਰ ਕਰਨਾ ਪੈਣਾ। ਜੇ ਬੱਚੇ ਤੁਹਾਨੂੰ ਕਿਤਾਬ ਪੜ੍ਹਦਿਆਂ, ਬਾਹਰ ਕੁਝ ਨਾ ਕੁਝ ਖੇਡਦਿਆਂ, ਮਤਲਬ ਆਊਟਡੋਰ ਪਲੇ, ਜਾਂ ਘਰ ਦਾ ਕੰਮ ਕਰਦਿਆਂ ਦੇਖਣਗੇ, ਉਹ ਵੀ ਉਸੇ ਤਰੀਕੇ ਹੀ ਕਰਨਗੇ। ਪਰ ਜੇ ਬੱਚੇ ਤੁਹਾਨੂੰ ਫੋਨ, ਆਈਪੈਡ, ਟੀਵੀ ਆਦਿ ਦੇਖਦੇ ਦੇਖਣਗੇ, ਉਹ ਵੀ ਸਕਰੀਨ ਤੇ ਹੀ ਜ਼ਿਆਦਾ ਸਮਾਂ ਲਾਉਣਗੇ। ਤੁਸੀਂ ਮੋਬਾਈਲ ਨਹੀਂ ਛੱਡਣਾ, ਉਹਨਾਂ ਕਿੱਥੋਂ ਛੱਡਣਾ? ਆਪਣਾ ਮਾਂ-ਬਾਪ ਵਾਲਾ ਫਰਜ਼ ਨਿਭਾਓ, ਬੱਚਿਆਂ ਦੀਆਂ ਚੰਗੀਆਂ ਆਦਤਾਂ ਨੂੰ ਉਤਸ਼ਾਹਿਤ ਕਰੋ ਤੇ ਮਾੜੀਆਂ ਆਦਤਾਂ ਨੂੰ ਰੋਕੋ, ਚਾਹੇ ਤੁਹਾਨੂੰ ਇਹਦੇ ਲਈ ਥੋੜੀ ਸਖਤੀ ਕਰਨੀ ਪਵੇ। ਉਹਨਾਂ ਨੂੰ ਸਮਝਾਓ ਕਿ ਤੁਸੀਂ ਉਹਨਾਂ ਨੂੰ ਕਿਉਂ ਰੋਕ ਰਹੇ ਹੋ। ਆ ਜਿਹੜਾ ਹੁਣ ਸਕੂਲਾਂ 'ਚ ਨਿਆਣਿਆਂ ਨੂੰ ਝਿੜਕਣ ਤੋਂ ਵੀ ਰੋਕੀ ਜਾਂਦੇ ਆ, ਪਰ ਬੱਚੇ ਨਾਲ ਥੋੜੀ ਸਖਤੀ ਕਰੋ ਜਿਹੜੀ ਉਹਨਾਂ ਦੇ ਕੰਮ ਆਵੇ। ਇਹ ਸਖਤੀ ਅੱਗੇ ਉਹਨਾਂ ਵਾਸਤੇ ਵਰਦਾਨ ਹੋਊਗੀ, ਪਰ ਸਖਤੀ ਦਾ ਤਰੀਕਾ ਐਸਾ ਹੋਵੇ ਕਿ ਬੱਚੇ ਨੂੰ ਗੱਲ ਦੀ ਸਮਝ ਲੱਗੇ ਕਿ ਅਜਿਹਾ ਕਰਨ ਤੋਂ ਮੈਨੂੰ ਰੋਕਿਆ ਕਿਉਂ ਜਾ ਰਿਹਾ। ਬੱਚਿਆਂ ਦਾ ਤੇ ਆਪਣਾ ਸਕਰੀਨ ਦੇਖਣ ਦਾ ਸਮਾਂ ਨਿਰਧਾਰਤ ਕਰੋ ਤੇ ਘੱਟ ਤੋਂ ਘੱਟ ਸਮਾਂ ਆਪਣੇ ਮੋਬਾਈਲ ਨੂੰ ਜਾਂ ਸਕਰੀਨ ਨੂੰ ਦਿਓ। ਫੋਨ ਦੇ ਉੱਤੇ ਤੁਸੀਂ ਅਜਿਹੀਆਂ ਕਈ ਐਪਸ ਡਾਊਨਲੋਡ ਕਰ ਸਕਦੇ ਹੋ ਜਿਸ ਨਾਲ ਤੁਹਾਨੂੰ ਪਤਾ ਲੱਗਦਾ ਹੈ ਵੀ ਤੁਸੀਂ ਇੱਕ ਦਿਨ 'ਚ ਕਿੰਨਾ ਸਮਾਂ ਫੋਨ ਤੇ ਬਤੀਤ ਕੀਤਾ। ਐਂਡਰੋਇਡ, ਆਈਫੋਨ ਦੋਵਾਂ ਵਾਸਤੇ ਅਜਿਹੀਆਂ ਕਈ ਐਪਸ ਆਉਂਦੀਆਂ ਜਿਹੜੀਆਂ ਤੁਹਾਨੂੰ ਅਲਰਟ ਕਰਦੀਆਂ ਨੇ ਕਿ ਅੱਜ ਤੁਸੀਂ ਇੰਨਾ ਸਮਾਂ ਮੋਬਾਈਲ ਦੇਖ ਲਿਆ। ਉਸ ਅਲਰਟ ਦੇ ਹਿਸਾਬ ਨਾਲ ਤੁਸੀਂ ਖੁਦ ਤੇ ਕੰਟਰੋਲ ਕਰੋ। ਇਸ ਤੋਂ ਬਿਨਾਂ ਕਈ ਐਪਸ ਅਜਿਹੀਆਂ ਵੀ ਆ ਜਾਂਦੀਆਂ ਨੇ ਜਿਨ੍ਹਾਂ ਰਾਹੀਂ ਤੁਸੀਂ YouTube ਦੀਆਂ ਸ਼ਾਰਟਸ ਤੇ Instagram ਦੀਆਂ ਰੀਲਸ ਨੂੰ ਆਪਣੇ ਫੋਨ 'ਚ ਚੱਲਣ ਤੋਂ ਰੋਕ ਸਕਦੇ ਆ। ਨਿਆਣੇ ਜ਼ਿਆਦਾਤਰ ਰੀਲਸ ਦੇਖਦੇ ਆ, ਸ਼ਾਰਟਸ ਦੇਖਦੇ ਆ, ਕਿਉਂਕਿ ਉਹਨਾਂ ਦਾ ਡੋਪਾਮੀਨ ਇਹਨਾਂ ਦਾ ਆਦੀ ਹੋਇਆ ਹੁੰਦਾ ਹੈ। ਸੋ ਪਲੇ ਸਟੋਰ ਤੋਂ ਇੱਕ ਨੋ ਸਕਰੋਲ ਐਪ ਆ, ਉਹ ਤੁਸੀਂ ਡਾਊਨਲੋਡ ਕਰਕੇ ਰੀਲਸ ਤੇ ਸ਼ਾਰਟਸ ਨੂੰ ਫੋਨ ਦੇ ਵਿੱਚ ਚੱਲਣ ਤੋਂ ਰੋਕ ਸਕਦੇ ਹੋ। ਹੋਰ ਵੀ ਕਈ ਐਪਸ ਹੈਗੀਆਂ, ਸੋ ਟਰਾਈ ਜ਼ਰੂਰ ਕਰਿਓ। ਇਸ ਤੋਂ ਬਿਨਾਂ ਬੱਚਿਆਂ ਨਾਲ ਖੇਡੋ, ਉਹਨਾਂ ਕੋਲ ਕਿਤਾਬਾਂ ਪੜ੍ਹੋ, ਉਹਨਾਂ ਨੂੰ ਕਿਤਾਬਾਂ ਕਹਾਣੀਆਂ ਪੜ੍ਹ ਕੇ ਸੁਣਾਓ, ਉਹਨਾਂ ਨਾਲ ਗੱਲਾਂ ਬਾਤਾਂ ਕਰੋ। ਅੱਜ ਕੱਲ੍ਹ ਨਿਆਣੇ ਨੂੰ ਮਿੱਟੀ 'ਚ ਚੱਲਣ ਤੋਂ ਰੋਕਦੇ ਆ। ਬੋਨਸ ਟਿਪ ਸਮਝ ਲਓ ਵੀ ਨਿਆਣੇ ਨੂੰ ਨੰਗੇ ਪੈਰੀ ਮਿੱਟੀ 'ਚ ਖੇਡਣ ਦਿਓ। ਸਰੀਰ ਦਾ ਵਿਕਾਸ ਹੁੰਦਾ ਹੈ ਤੇ ਕਈ ਬਿਮਾਰੀਆਂ ਠੀਕ ਹੁੰਦੀਆਂ ਮਿੱਟੀ ਦੀ ਛੋਹ ਨਾਲ, ਚਾਹੇ ਕਿਸੇ ਸਿਆਣੇ ਡਾਕਟਰ ਨੂੰ ਪੁੱਛ ਲਿਓ। ਆਪਣੇ ਬੱਚਿਆਂ ਦੇ ਵਰਤਾਓ 'ਚ ਤਬਦੀਲੀ ਨੋਟ ਕਰੋ। ਜ਼ਿਆਦਾ ਸਕਰੀਨ ਦੇਖਣ ਨਾਲ ਬੱਚੇ ਖਿਝਣ ਲੱਗ ਪੈਂਦੇ ਆ। ਉਹਨਾਂ ਨੂੰ ਉਸੇ ਵਕਤ ਦੱਸੋ ਕਿ ਇਹ ਠੀਕ ਨਹੀਂ ਹੈ। ਹੌਲੀ-ਹੌਲੀ ਸਮਝਾ ਕੇ, ਪਿਆਰ ਨਾਲ, ਥੋੜੀ ਸਖਤੀ ਨਾਲ, ਇੰਜ ਬੜੇ ਤਰੀਕੇ ਨਾਲ ਉਹਨਾਂ ਨੂੰ ਮੋਬਾਈਲ ਤੋਂ ਦੂਰ ਕਰੋ, ਪਰ ਕਦੇ ਵੀ ਇੱਕੋ ਦਮ ਉਹਨਾਂ ਕੋਲੋਂ ਮੋਬਾਈਲ ਨਾ ਖੋਵੋ, ਉਹ ਹੋਰ ਅੜੀ ਕਰਨਗੇ। ਇੱਕ ਸਰਵੇ ਵਿੱਚ ਦੇਖਿਆ ਗਿਆ ਕਿ ਜ਼ਿਆਦਾਤਰ ਪਰਿਵਾਰਾਂ 'ਚ ਖਾਣਾ ਖਾਣ ਸਮੇਂ ਲੋਕ ਟੀਵੀ ਦੇਖਦੇ ਆ। ਇਸ ਰੁਝਾਨ ਨੂੰ ਘਟਾਓ। ਸੋ ਰੋਟੀ ਖਾਂਦੇ ਟੀਵੀ ਤੇ ਮੋਬਾਈਲ ਨੂੰ ਦੂਰ ਰੱਖੋ। ਜੇ ਵੱਡੇ ਅਜਿਹਾ ਕਰਨਗੇ, ਨਿਆਣਿਆਂ ਨੂੰ ਕਿਸ ਨੇ ਰੋਕਣਾ? ਇਹ ਵੀ ਕੋਸ਼ਿਸ਼ ਕਰੋ ਕਿ ਬੱਚਿਆਂ ਦੇ ਬੈੱਡਰੂਮ 'ਚ ਕਦੇ ਵੀ ਟੀਵੀ ਨਹੀਂ ਹੋਣਾ ਚਾਹੀਦਾ ਤੇ ਕੋਸ਼ਿਸ਼ ਕਰੋ ਕਿ ਤੁਹਾਡੇ ਬੈੱਡਰੂਮ ਵਿੱਚ ਵੀ ਕੋਈ ਟੀਵੀ ਸਕਰੀਨ ਨਾ ਹੋਵੇ। ਮੋਬਾਈਲ ਤੇ ਸਕਰੀਨ ਨੂੰ ਅਸੀਂ ਪੂਰੀ ਤਰ੍ਹਾਂ ਜ਼ਿੰਦਗੀ ਚੋਂ ਕੱਢ ਤਾਂ ਨਹੀਂ ਸਕਦੇ, ਪਰ ਕੰਟਰੋਲ ਕਰਨਾ ਇਹ ਸਾਡਾ ਫਰਜ਼ ਵੀ ਹੈ, ਇਹ ਸਾਡੇ ਵੱਸ ਵੀ ਹੈ। ਇਹ ਨਸ਼ਾ ਅੱਗੇ ਜਾ ਕੇ ਹੋਰ ਨੁਕਸਾਨ ਕਰੂਗਾ। ਤੁਹਾਡੀ ਜ਼ਿੰਦਗੀ ਲੰਘ ਗਈ, ਪਰ ਨਿਆਣਿਆਂ ਨੇ ਅਜੇ ਜ਼ਿੰਦਗੀ ਜੀਣੀ ਹੈ। ਹੁਣੇ ਜੇ ਇਹਦੀ ਆਦਤ ਪੈ ਗਈ, ਨਜ਼ਰ ਕਮਜ਼ੋਰ ਹੋਊਗੀ, ਸਰੀਰਕ ਵਿਕਾਸ ਰੁਕ ਜਾਂਦਾ, ਦਿਮਾਗੀ ਵਿਕਾਸ ਰੁਕ ਜਾਂਦਾ, ਕਈ ਬਿਮਾਰੀਆਂ ਹੋਰ ਵੀ ਲੱਗਦੀਆਂ। ਸੋ ਅੱਜ ਇਲਾਜ ਕਰੋ, ਕੱਲ ਨੂੰ ਸੁੱਖ ਰਹੂਗਾ। ਆਪਣੇ ਬੱਚਿਆਂ ਨੂੰ ਬਚਾਓ, ਮੋਬਾਈਲ ਤੋਂ ਨਹੀਂ, ਮੋਬਾਈਲ ਦੇ ਨਸ਼ੇ ਤੋਂ। ਆਓ ਅੱਜ ਇੱਕ ਵਾਅਦਾ ਕਰੀਏ ਕਿ ਰੋਟੀ ਖਾਂਦੇ ਸਮੇਂ ਮੋਬਾਈਲ ਨਹੀਂ ਵਰਤਣਾ, ਸੌਣ ਤੋਂ ਪਹਿਲਾਂ ਮੋਬਾਈਲ ਨਹੀਂ ਵਰਤਣਾ, ਬੱਚਿਆਂ ਦੇ ਸਾਹਮਣੇ ਮੋਬਾਈਲ ਨਹੀਂ ਵਰਤਣਾ। ਜੇ ਤੁਸੀਂ ਆਪਣੇ ਬੱਚੇ ਨੂੰ ਸਕਰੀਨ ਦੇ ਨਸ਼ੇ ਤੋਂ ਬਚਾਉਣਾ ਚਾਹੁੰਦੇ ਹੋ, ਇਹ ਵੀਡੀਓ ਆਪਣੇ ਦੋਸਤਾਂ ਤੇ ਰਿਸ਼ਤੇਦਾਰਾਂ ਨਾਲ ਜ਼ਰੂਰ ਸਾਂਝੀ ਕਰੋ। ਇਹ ਸੁਨੇਹਾ ਜਿੰਨੇ ਘਰਾਂ ਤੱਕ ਪਹੁੰਚੂਗਾ, ਓਨਾ ਹੀ ਬੱਚਿਆਂ ਦਾ ਭਵਿੱਖ ਬਚੇਗਾ। ਫੈਸਲਾ ਤੁਸੀਂ ਕਰਨਾ ਹੈ ਕਿ ਆਪਣੇ ਬੱਚੇ ਨੂੰ ਬਚਪਨ ਦੇਣਾ ਹੈ ਜਾਂ ਫਿਰ ਸਕਰੀਨ ਦਾ ਨਸ਼ਾ। ਵੀਡੀਓ ਪਸੰਦ ਆਈ, ਸ਼ੇਅਰ ਤੁਸੀਂ ਜ਼ਰੂਰ ਕਰ ਦਿਓ। ਖਾਸ ਕਰਕੇ ਤੁਹਾਡੇ ਘਰ 'ਚ ਨਿਆਣੇ ਹੈਗੇ ਆ, ਇਹ ਖੁਦ ਤੇ ਅਮਲ ਕਰੋ। ਜੇ ਗਵਾਂਢ 'ਚ, ਆਸ-ਪਾਸ, ਰਿਸ਼ਤੇਦਾਰੀ 'ਚ ਨਿਆਣੇ ਨੇ ਤਾਂ ਵੀਡੀਓ ਉਹਨਾਂ ਨੂੰ ਜ਼ਰੂਰ ਭੇਜੋ। ਤੁਹਾਡਾ ਆਪਣਾ ਚੈਨਲ ਆ Panjab Flame, ਸੋ ਸਬਸਕ੍ਰਾਈਬ ਜ਼ਰੂਰ ਕਰ ਜਿਓ। ਧੰਨਵਾਦ।